ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰਬਾਣੀ ਦੇ ਵਿੱਚੋਂ ਕੁਝ ਅਜਿਹੇ ਸ਼ਬਦ ਜੋ ਲਗਭਗ ਪੜ੍ਹਨ ਦੇ ਵਿੱਚ ਇੱਕੋ ਜਿਹੇ ਆਉਂਦੇ ਹਨ, ਥੋੜ੍ਹਾ ਲਗਾ ਮਾਤਰਾ ਦਾ ਫਰਕ ਹੁੰਦਾ ਹੈ, ਉਹ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਸੋ ਆਪ ਜੀ ਨੂੰ ਬੇਨਤੀ ਹੈ, YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਸਬਸਕ੍ਰਾਈਬ ਵੀ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰਬਾਣੀ ਦੀ ਵਿਚਾਰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਆਓ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਅਸੀਂ ਆਮ ਕਹਿੰਦੇ ਹਾਂ ਆਨੰਦ, ਤੇ ਇਹ ਜਿਹੜਾ ਆਨੰਦ ਸ਼ਬਦ ਹੈ ਗੁਰਬਾਣੀ ਦੇ ਵਿੱਚ ਕਈ ਰੂਪਾਂ ਦੇ ਵਿੱਚ ਆਇਆ ਹੈ। ਐੜਾ ਨੰਨਾ ਦੱਦੇ ਨੂੰ ਔਂਕੜ, ਇਹਨੂੰ ਕਈ ਆਨੰਦ ਵੀ ਪੜ੍ਹਦੇ ਹਨ। ਐੜਾ ਨੰਨੇ ਨੂੰ ਟਿੱਪੀ ਦੱਦੇ ਨੂੰ ਔਂਕੜ, ਆਨੰਦ ਲਿਖਿਆ ਹੋਇਆ ਹੈ। ਇਸੇ ਤਰੀਕੇ ਨਾਲ ਐੜੇ ਨੂੰ ਕੰਨਾ ਨੰਨਾ ਦੱਦੇ ਨੂੰ ਔਂਕੜ, ਆਨੰਦ, ਤੇ ਨਾਲ ਗੁਰਬਾਣੀ ਦੇ ਵਿੱਚ ਐੜੇ ਨੂੰ ਕੰਨਾ ਨੰਨੇ ਟਿੱਪੀ ਦੱਦੇ ਨੂੰ ਔਂਕੜ, ਆਨੰਦ, ਇਸ ਤਰ੍ਹਾਂ ਲਿਖਿਆ ਹੋਇਆ ਵੀ ਗੁਰਬਾਣੀ ਦੇ ਵਿੱਚ ਸਾਨੂੰ ਮਿਲ ਜਾਂਦਾ ਹੈ, ਸਤਿਗੁਰ ਦੀ ਜੋ ਲਿਖਤ ਹੈ। ਇਸ ਤਰੀਕੇ ਨਾਲ ਐੜੇ ਨੂੰ ਕੰਨਾ ਨੰਨਾ ਦੱਦੇ ਨੂੰ ਕੰਨਾ, ਆਨੰਦਾ, ਜੋ ਆਮ ਜਿਸ ਤਰ੍ਹਾਂ ਪੜ੍ਹਿਆ ਜਾਂਦਾ ਹੈ। ਇਹੀ ਸ਼ਬਦ ਐੜੇ ਨੂੰ ਕੰਨਾ ਨੰਨੇ ਟਿੱਪੀ ਦੱਦੇ ਨੂੰ ਕੰਨਾ, ਆਨੰਦਾ ਵੀ ਸਾਨੂੰ ਮਿਲਦਾ ਹੈ ਗੁਰਬਾਣੀ ਦੇ ਵਿੱਚ। ਤੇ ਇੱਕ ਸ਼ਬਦ ਐੜਾ ਨੰਨਾ ਦੱਦੇ ਨੂੰ ਹੋੜਾ, ਆਨੰਦੋ, ਇਹਨੂੰ ਆਨੰਦੋ ਵੀ ਕਿਹਾ ਜਾਂਦਾ, ਆਨੰਦੋ ਵੀ ਕਿਹਾ ਜਾਂਦਾ ਹੈ। ਇਹ ਸ਼ਬਦ ਜਿਹੜਾ ਗੁਰਬਾਣੀ ਦੇ ਵਿੱਚ ਸਾਨੂੰ ਵੱਖ-ਵੱਖ ਰੂਪਾਂ ਦੇ ਵਿੱਚ ਮਿਲਦਾ ਹੈ। ਸੋ ਆਓ ਗੁਰਬਾਣੀ ਦੇ ਵਿੱਚੋਂ ਸਭ ਤੋਂ ਪਹਿਲਾਂ ਐੜਾ ਨੰਨਾ ਔਰ ਦੱਦੇ ਨੂੰ ਔਂਕੜ, ਜਾਂ ਕਿਤੇ ਐੜਾ ਨੰਨੇ ਟਿੱਪੀ ਦੱਦੇ ਨੂੰ ਔਂਕੜ, ਇਸ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਦੇਖੀਏ ਐੜਾ ਨੰਨਾ ਦੱਦੇ ਨੂੰ ਔਂਕੜ। ਜਦੋਂ ਅਸੀਂ ਆਨੰਦ ਸਾਹਿਬ ਦਾ ਪਾਠ ਪੂਰਾ ਕਰਦੇ ਹਾਂ, ਆਖਰੀ ਪੌੜੀ ਪੜ੍ਹਦੇ ਨਾ, ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਸੰਪਰਦਾਵਾਂ ਦੇ ਵੀਰ ਜਿਹੜੇ ਨੇ ਇਹਨੂੰ ਆਨੰਦ ਹੀ ਪੜ੍ਹਦੇ ਨੇ। ਪਰ ਜਦੋਂ ਅਸੀਂ ਆਨੰਦ ਸਾਹਿਬ ਦਾ ਪਾਠ ਸ਼ੁਰੂ ਕਰਦੇ ਹਾਂ, ਜਾਂ ਨਿਤਨੇਮ 'ਤੇ ਕਰੀਏ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 917 ਅੰਗ ਦੇ ਉੱਤੇ ਸ਼ੁਰੂ ਕਰੀਏ, ਤੇ ਉੱਥੇ ਰਾਮਕਲੀ ਮਹੱਲਾ ਤੀਜਾ ਆਨੰਦ, ਤੇ ਫਿਰ ਲਿਖਿਆ ਹੋਇਆ ਐੜਾ ਨੰਨੇ ਟਿੱਪੀ ਦੱਦੇ ਨੂੰ ਔਂਕੜ, ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਇੱਥੋਂ ਸੇਧ ਲੈ ਕੇ ਅਸੀਂ ਬਾਅਦ ਵਿੱਚ ਜਿਹੜਾ ਆਨੰਦ ਸੁਣੋ ਵਡਭਾਗੀ ਹੋਇਆ ਉਹਨੂੰ ਵੀ ਆਨੰਦ ਹੀ ਪੜ੍ਹਦੇ ਹਾਂ। ਤੋ ਇਸ ਪਾਠ ਨੂੰ ਪੜ੍ਹਨਾ ਹੈ ਆਨੰਦ। ਇਸੇ ਤਰੀਕੇ ਦੇ ਨਾਲ ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਔਂਕੜ, ਇਹਨੂੰ ਆਨੰਦ ਪੜ੍ਹਿਆ ਜਾਣਾ ਵੈਸੇ ਤਾਂ ਜੇ ਜਿਵੇਂ ਲਿਖਿਆ ਹੋਇਆ ਹੈ, ਪਰ ਜਦੋਂ ਗੁਰਬਾਣੀ ਵਿੱਚ ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਦੱਦੇ ਨੂੰ ਔਂਕੜ ਮਿਲਦਾ ਹੈ ਲਿਖਿਆ ਵਾ, ਫਿਰ ਉੱਥੋਂ ਸੇਧ ਲੈ ਕੇ ਇਹਨੂੰ ਆਨੰਦ ਹੀ ਪੜ੍ਹਿਆ ਜਾਂਦਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਹੈ ਪਾਛੇ ਆਨੰਦ ਭਇਆ, ਪਾਛੇ ਆਨੰਦ ਪ੍ਰਭ ਕੀਤਾ, ਆਨੰਦ, ਪਾਛੇ ਆਨੰਦ, ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਔਂਕੜ, ਪਰ ਇਹਨੂੰ ਪੜ੍ਹਿਆ ਜਾਂਦਾ ਆਨੰਦ। ਪਾਠ ਹੈ ਆਨੰਦ, ਪਾਛੇ ਆਨੰਦ ਪ੍ਰਭ ਕੀਤਾ। ਇਸੇ ਤਰੀਕੇ ਦੇ ਨਾਲ ਸਿਮਰਹਿ ਸਾਧ ਕਰਹਿ ਆਨੰਦ, ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਦੱਦੇ ਨੂੰ ਔਂਕੜ, ਆਨੰਦ। ਤੋ ਫਿਰ ਜਿਹੜਾ ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਔਂਕੜ ਹੈ, ਸਮਝ ਆਉਂਦੀ ਕਿ ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ ਲਾ ਕੇ ਹੀ ਪੜ੍ਹਿਆ ਜਾਣਾ ਹੈ। ਇਹਨੂੰ ਪਾਠ ਨੂੰ ਜੇ ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਔਂਕੜ ਹੋਵੇ ਤਾਂ ਆਨੰਦ ਹੀ ਕਰਨਾ ਹੈ। ਗੁਰਬਾਣੀ ਵਿੱਚੋਂ ਸੇਧ ਸਾਨੂੰ ਮਿਲਦੀ ਹੈ। ਬਾਕੀ ਸੰਪਰਦਾਵਾਂ ਦੇ ਵੀਰ ਜਿਵੇਂ ਕਰਦੇ, ਮੈਂ ਉਹਨਾਂ 'ਤੇ ਟੀਕਾ ਟਿੱਪਣੀ ਨਹੀਂ ਕਰਦਾ, ਉਹ ਜਿਵੇਂ ਉਹਨਾਂ ਨੂੰ ਠੀਕ ਲੱਗਦਾ। ਮੈਂ ਗੁਰਬਾਣੀ ਦੇ ਵਿੱਚ ਜੋ ਵਿਆਕਰਨ ਹੈ ਉਹਦੇ ਅਨੁਸਾਰ ਜੋ ਗੁਰਬਾਣੀ 'ਚੋਂ ਸੇਧ ਮਿਲਦੀ ਹੈ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਰਿਹਾ। ਤੋ ਫਿਰ ਇਸੇ ਤਰੀਕੇ ਦੇ ਨਾਲ ਅਗਲਾ ਜਿਹੜਾ ਸ਼ਬਦ ਹੈ ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਕੰਨਾ, ਆਨੰਦਾ। ਗੁਰਬਾਣੀ ਵਿੱਚ ਬਚਨ ਮਿਲਦਾ ਸਾਨੂੰ 1300 ਅੰਗ ਦੇ ਉੱਤੇ ਹੈ, ਆਨੰਦਾ ਸੁਖ ਸਹਿਜ ਮੂਰਤ ਤਿਸ ਆਨ ਨਾਹੀ ਭਾਂਤ। ਇੱਥੇ ਆਨੰਦਾ ਲਿਖਿਆ ਹੋਇਆ, ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਕੰਨਾ, ਆਨੰਦਾ। ਵੈਸੇ ਪਾਠ ਹੈ ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਦੱਦੇ ਕੰਨਾ, ਆਨੰਦਾ ਹੀ ਪੜ੍ਹਨਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚੋਂ ਸਾਨੂੰ ਇੱਕ ਪੰਕਤੀ ਹੋਰ ਮਿਲਦੀ ਹੈ, 194 ਅੰਗ ਦੇ ਉੱਤੇ ਹੈ, ਸੂਖ ਸਹਿਜ ਸ਼ਾਂਤ ਆਨੰਦਾ, ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ ਤੇ ਦੱਦੇ ਨੂੰ ਵੀ ਕੰਨਾ ਲੱਗਿਆ, ਆਨੰਦਾ। ਇਸੇ ਤਰੀਕੇ ਨਾਲ ਫਿਰ ਜਿਹੜਾ ਐੜੇ ਨੂੰ ਕੰਨਾ, ਨੰਨਾ, ਦੱਦੇ ਨੂੰ ਕੰਨਾ, ਉਹਨੂੰ ਵੀ ਆਨੰਦਾ ਹੀ ਪੜ੍ਹਨਾ ਹੈ। ਇੱਕ ਸ਼ਬਦ ਗੁਰਬਾਣੀ ਦੇ ਵਿੱਚ ਸਾਨੂੰ ਮਿਲਦਾ ਐੜਾ ਨੰਨਾ ਦੱਦੇ ਨੂੰ ਹੋੜਾ, ਅਨਦੋ। ਪਰ ਅਨਦੋ ਸ਼ਬਦ ਜੇ ਅਸੀਂ ਪੜ੍ਹੀਏ ਤਾਂ ਉਹਦਾ ਅਰਥ ਸਾਨੂੰ ਪੂਰਨ ਤੌਰ 'ਤੇ ਸਮਝ ਨਹੀਂ ਆਉਂਦਾ ਹੈ। ਤੋ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਵੀ ਹੈਗੀ ਹੈ, 452 ਅੰਗ ਦੇ ਉੱਤੇ ਹੈ। ਸਤਿਗੁਰ ਕਹਿੰਦੇ ਅਨਦੋ ਆਨੰਦ ਘਣਾ। ਵੈਸੇ ਤਾਂ ਜਿਹਨੂੰ ਪਾਠ ਨੂੰ ਪੜ੍ਹਨਾ ਐੜਾ ਨੰਨਾ ਦੱਦੇ ਨੂੰ ਹੋੜਾ ਅਨਦੋ, ਐੜਾ ਨੰਨਾ ਦੱਦੇ ਨੂੰ ਔਂਕੜ ਆਨੰਦ, ਪਰ ਗੁਰਬਾਣੀ ਦੇ ਵਿੱਚ ਜੋ ਸਾਨੂੰ ਸੇਧ ਮਿਲਦੀ ਹੈ ਉਹਦੇ ਮੁਤਾਬਕ ਕਰਨਾ ਅਨੰਦੋ ਆਨੰਦ ਘਣਾ।
ਇਸ ਤਰ੍ਹਾਂ ਪਾਠ ਕਰਨਾ, ਅਨੰਦੋ ਆਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ। 452 ਅੰਗ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਇਹ ਸਾਰੇ ਸ਼ਬਦ ਜਿੰਨੇ ਵੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਨੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈ ਕੇ ਹੀ ਇਹਨਾਂ ਦਾ ਪਾਠ ਕਰਨਾ ਹੈ। ਇਸ ਤਰੀਕੇ ਦੇ ਨਾਲ ਚਾਹੇ ਐੜਾ ਨੰਨਾ ਦੱਦੇ ਨੂੰ ਔਂਕੜ ਹੈ, ਚਾਹੇ ਐੜਾ ਨੰਨੇ ਨੂੰ ਟਿੱਪੀ ਦੱਦੇ ਨੂੰ ਔਂਕੜ ਹੈ, ਪਾਠ ਹੋਵੇਗਾ ਆਨੰਦ। ਔਰ ਐੜੇ ਨੂੰ ਕੰਨਾ ਨੰਨਾ ਦੱਦੇ ਨੂੰ ਔਂਕੜ ਹੈ, ਚਾਹੇ ਐੜੇ ਨੂੰ ਕੰਨਾ ਨੰਨੇ ਨੂੰ ਟਿੱਪੀ ਦੱਦੇ ਨੂੰ ਔਂਕੜ ਹੈ, ਪਾਠ ਹੋਵੇਗਾ ਆਨੰਦ। ਐੜੇ ਨੂੰ ਕੰਨਾ ਨੰਨਾ ਦੱਦੇ ਨੂੰ ਕੰਨਾ ਆਨੰਦਾ ਪੜ੍ਹਨ ਵਿੱਚ ਆਉਂਦਾ, ਚਾਹੇ ਐੜੇ ਨੂੰ ਕੰਨਾ ਨੰਨੇ ਨੂੰ ਟਿੱਪੀ ਦੱਦੇ ਨੂੰ ਕੰਨਾ ਹੈ, ਪਾਠ ਹੈ ਆਨੰਦਾ। ਦੋਨਾਂ ਦਾ ਪਾਠ ਐੜੇ ਨੂੰ ਕੰਨਾ ਨੰਨਾ ਦੱਦੇ ਨੂੰ ਕੰਨਾ, ਇਹਦਾ ਪਾਠ ਵੀ ਆਨੰਦਾ ਹੀ ਕਰਨਾ ਹੈ। ਇਸੇ ਤਰੀਕੇ ਨਾਲ ਐੜਾ ਨੰਨਾ ਦੱਦੇ ਨੂੰ ਹੋੜਾ, ਇਸ ਦਾ ਪਾਠ ਵੀ ਅਨੰਦੋ ਹੀ ਕਰਨਾ ਹੈ। ਤੋ ਸਾਰਾ ਪਾਠ ਜਿਹੜਾ ਹੈ ਵਿਆਕਰਨ ਅਨੁਸਾਰ ਆਨੰਦ ਹੀ ਪੜ੍ਹਿਆ ਜਾਣਾ ਹੈ, ਜਾਂ ਆਨੰਦਾ, ਅਨੰਦੋ, ਇਸ ਤਰੀਕੇ ਦੇ ਨਾਲ ਪਾਠ ਹੋਣਾ। ਇਹ ਗੁਰਬਾਣੀ ਵਿਆਕਰਨ ਦੇ ਵਿੱਚ ਜਾਂ ਗੁਰਬਾਣੀ 'ਚੋਂ ਸਾਨੂੰ ਸਤਿਗੁਰੂ ਸੇਧ ਦਿੰਦੇ ਨੇ। ਸੋ ਜੋ ਵਿਚਾਰ ਆਪ ਸੰਗਤਾਂ ਨਾਲ ਸਾਂਝੀ ਕੀਤੀ ਹੈ, ਜ਼ਰੂਰ ਆਪ ਜੀ ਸਮਝੋਗੇ ਕਿ ਇਹ ਜਿਹੜੀ ਵਿਚਾਰ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਅਗਰ ਕਿਸੇ ਨੂੰ ਕੁਛ ਲੱਗਦਾ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਤਾਂ ਜ਼ਰੂਰ ਕਮੈਂਟ ਕਰਿਓ। ਤੁਹਾਡੇ ਕਮੈਂਟ ਕਰਨ ਦੇ ਨਾਲ ਸੇਧ ਮਿਲਦੀ ਹੈ। ਲਾਈਕ ਕਰੋ, ਸਬਸਕ੍ਰਾਈਬ ਕਰੋ, ਸਭ ਤੋਂ ਵੱਡੀ ਗੱਲ ਹੈ ਸ਼ੇਅਰ ਕਰੋ। ਆਪ ਸਮੂਹ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।